ਮੁਸਲਮਾਨ ਪਰਿਵਾਰ ਨੂੰ ਵੀ ਬੜੀ ਖੁਸ਼ੀ ਹੋਈ ਆਪਣੇ ਬੱਚੇ ਦੇ ਸਿਰ ਤੇ ਦਸਤਾਰ ਵੇਖ ਕੇ। ਇਹ ਵੀਡੀਓ ਜਿੱਥੇ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੀ ਹੈ, ਉੱਥੇ ਆਪਸੀ ਨਫ਼ਰਤਾਂ ਛੱਡ ਕੇ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਰਹਿਣਾ ਵੀ ਸਿਖਾਉਂਦੀ ਹੈ। ਦਸਤਾਰ ਸਜਾਉਣ ਤੋਂ ਬਾਅਦ ਬੱਚੇ ਦੇ ਚਿਹਰੇ ਤੇ ਜੋ ਖੁਸ਼ੀ ਹੈ, ਉਹ ਵੀ ਦੇਖਣ ਵਾਲੀ ਬਣਦੀ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਸੰਗਤ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਮੇਸ਼ਾ ਅਸੀਂ ਗੱਲ ਕੀਤੀ ਹੈ Sikh ਮੁਸਲਮ ਭਾਈਚਾਰੇ ਦੀ। ਜਿਸ ਤਰ੍ਹਾਂ Sikh ਮੁਸਲਮ ਭਾਈਚਾਰਾ ਵੱਧ ਰਿਹਾ ਹੈ, ਅਸੀਂ ਹਮੇਸ਼ਾ ਦੇਖਿਆ ਕਿ ਸਿੱਖਾਂ ਨੇ ਮੁਸਲਮਾਨਾਂ ਦੀ ਹੈਲਪ ਕੀਤੀ ਹੈ। ਆਊਟ ਆਫ ਕੰਟਰੀ ਜਾ ਕੇ ਵੀ ਮੁਖ਼ਤਲਿਫ ਮੁਲਕਾਂ ਦੇ ਅੰਦਰ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ Sikh ਸਰਦਾਰ ਮਦਦ ਕਰਦੇ ਨੇ, ਕੋਈ ਧਰਮ ਨਹੀਂ ਵੇਖਦੇ, ਤੇ ਇਹੀ ਚੀਜ਼ ਫਿਰ ਸਿੱਖਾਂ ਦੇ ਕਲੋਜ਼ ਲੈ ਕੇ ਜਾਂਦੀ ਹੈ। ਇੱਕ ਛੋਟਾ ਜਿਹਾ ਬੱਚਾ ਹੈ, ਮੁਸਲਮਾਨ ਬੱਚਾ ਹੈ, ਤੇ ਉਸ ਬੱਚੇ ਦੇ ਸਿਰ ਤੇ ਦਸਤਾਰ ਸਜਾਈ ਹੈ Sikh ਸਰਦਾਰ ਨੇ। ਉਸ ਬੱਚੇ ਦਾ ਜਿਹੜਾ ਵਾਲਦ ਹੈ, ਉਹ ਲੈ ਕੇ ਗਿਆ Sikh ਸਰਦਾਰ ਦੇ ਕੋਲ ਕਿ ਮੇਰੇ ਬੱਚੇ ਦੇ ਸਿਰ ਤੇ ਤੁਸੀਂ ਦਸਤਾਰ ਬੰਨੋ। ਬਹੁਤ ਹੀ ਕਮਾਲ ਦੀ ਵੀਡੀਓ ਹੈ, ਬਹੁਤ ਹੀ ਇੰਟਰਸਟਿੰਗ ਵੀਡੀਓ ਹੈ। ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਲਵਾ ਦਿੰਦੇ ਹਾਂ। ਵੀਡੀਓ ਲਵਾ ਦੇਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ ਯੂਟਿਊਬ ਚੈਨਲ ਤੇ ਸਵਾਗਤ ਹੈ ਜੀ। ਸੰਗਤ ਜੀ, ਹੁਣ ਤੱਕ ਦੀ ਸਭ ਤੋਂ ਸੋਹਣੀ ਵੀਡੀਓ ਆਪ ਜੀ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਮੁਸਲਮਾਨ ਵੀਰ ਆਪਣੇ ਬੱਚੇ ਨੂੰ ਸਰਦਾਰ ਵੀਰ ਕੋਲ ਲੈ ਕੇ ਆਇਆ ਸਿਰ ਤੇ ਦਸਤਾਰ ਬਣਾਉਣ ਦੇ ਲਈ। ਉਸ ਸਰਦਾਰ ਵੀਰ ਨੇ ਵੀ ਬੜੇ ਪਿਆਰ ਦੇ ਨਾਲ ਇਸ ਬੱਚੇ ਦੇ ਸਿਰ ਤੇ ਦਸਤਾਰ ਬੰਨ੍ਹੀ। ਉਸ ਮੁਸਲਮਾਨ ਪਰਿਵਾਰ ਨੂੰ ਵੀ ਬੜੀ ਖੁਸ਼ੀ ਹੋਈ ਆਪਣੇ ਬੱਚੇ ਦੇ ਸਿਰ ਤੇ ਦਸਤਾਰ ਵੇਖ ਕੇ। ਇਹ ਵੀਡੀਓ ਜਿੱਥੇ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੀ ਹੈ, ਉੱਥੇ ਆਪਸੀ ਨਫ਼ਰਤਾਂ ਛੱਡ ਕੇ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਰਹਿਣਾ ਵੀ ਸਿਖਾਉਂਦੀ ਹੈ। ਦਸਤਾਰ ਸਜਾਉਣ ਤੋਂ ਬਾਅਦ ਬੱਚੇ ਦੇ ਚਿਹਰੇ ਤੇ ਜੋ ਖੁਸ਼ੀ ਹੈ, ਉਹ ਵੀ ਦੇਖਣ ਵਾਲੀ ਬਣਦੀ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਸੰਗਤ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਦੇਖੋ ਜੀ ਇਹ ਸਾਰੀ ਵੀਡੀਓ।
इसकी तो गर्दन घूम जाती है। रेस्ट रख बेटा, थोड़ी सी देर ना भाई साहब, अगर पगड़ी के छींटे मार देना तो मुलायम हो जाती, सूख तो उसी टाइम ही जाती है। जब जब गंदी ना हो वो थोड़ी ना मुलायम हो जाती है। हाँ हाँ, कोई बात हो गया बस। नहीं नहीं, वो ढीली रह गई,
काबुल भाई ने कितनी खूबसूरत पग बांधी है,
इसकी फोटो
हैं? ये है एकता की मिसाल।
तू इधर को देख, घुमाने भी दे रहे हैं।
ये छोड़ दे। अगर तो ये ऐसी रखना अच्छा लग रहा है तो, अच्छा है ना, ऐसी अच्छा लग रहा है। इधर को देखो तो सही है, थोड़ी सीधी करवा ले।
ਇੱਕ Sikh ਵੀਰ ਮੁਸਲਿਮ ਵੀਰ ਨੂੰ ਪੱਗ ਬੰਨ੍ਹਦਾ ਜੇ ਬਾਤ।
छुट्टी ले ली मैंने, छुट्टी।
ਹਾਂ।
हाँ, सही लगा ये।
ਸੋ ਉਮੀਦ ਕਰਦੇ ਹਾਂ ਕਿ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਸਾਂਝੇ ਕਰਨੇ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ ਯੂਟਿਊਬ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਬਹੁਤ ਕਮਾਲ ਦੀ ਵੀਡੀਓ ਸੀ, Sikh ਮੁਸਲਮ ਭਾਈਚਾਰੇ ਦੀ ਤਰਫ ਸਾਨੂੰ ਲੈ ਕੇ ਜਾਂਦੀ ਏ। ਕੁਝ ਲੋਕ ਇੰਜ ਦੇ ਵੀ ਆਏ ਨੇ ਜਿਹੜੇ ਇਸ ਭਾਈਚਾਰੇ ਨੂੰ ਖਤਮ ਕਰਨਾ ਚਾਹੁੰਦੇ ਨੇ, ਪ੍ਰੋਪੋਗੰਡੇ ਕਰਦੇ ਨੇ, ਸਾਜ਼ਿਸ਼ਾਂ ਕਰਦੇ ਨੇ, ਲੇਕਿਨ ਉਹ ਹਰ ਵਾਰੀ ਨਾਕਾਮ ਹੁੰਦੇ ਨੇ। ਅਹ ਤੁਸੀਂ ਦੇਖੋ ਕਿ ਰਮਜ਼ਾਨ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਕਿ ਤੇ ਮਲੇਰਕੋਟਲਾ ਦੇ ਅੰਦਰ Sikh ਸਰਦਾਰਾਂ ਨੇ ਮੁਸਲਮਾਨਾਂ ਦੀ ਅਫਤਾਰੀ ਦਾ ਬੰਦੋਬਸਤ ਕਰਨਾ ਸ਼ੁਰੂ ਕਰ ਦਿੱਤਾ ਹੈ। ਅੱਜ ਪਹਿਲਾ ਰੋਜ਼ਾ ਹੈ ਤੇ Sikh ਸਰਦਾਰ ਜਿਹੜੇ ਨੇ ਉਹ ਮੁਸਲਮਾਨਾਂ ਦੀ ਇਫਤਾਰੀ ਕਰਵਾਉਂਦੇ ਨੇ। ਬਹੁਤ ਵੱਡੀ ਗੱਲ ਹੈ Sikh ਮੁਸਲਮ ਭਾਈਚਾਰਾ। ਤੁਸੀਂ ਦੇਖੋ, ਛੋਟਾ ਜਿਹਾ ਬੱਚਾ ਹੈ, ਉਹਦੇ ਪੇਰੈਂਟਸ, ਉਹਦਾ ਜਿਹੜਾ ਵਾਲਿਦ ਹੈ, ਉਹਦਾ ਫਾਦਰ ਹੈ, ਉਹ ਲੈ ਕੇ ਗਿਆ Sikh ਸਰਦਾਰ ਦੇ ਕੋਲ ਕਿ ਮੇਰੇ ਬੱਚੇ ਦੇ ਸਿਰ ਤੇ ਤੁਸੀਂ ਸਰ ਪੱਗ ਬੰਨ੍ਹ ਦਿਓ, ਮੇਰੇ ਬੇਟੇ ਦੇ ਜਿਹੜਾ ਸਾਰੇ ਉਹਦੇ ਤੇ ਦਸਤਾਰ ਸਜਾ ਦਿਓ। ਤੇ Sikh ਸਰਦਾਰ ਨੇ ਬੜੇ ਮਾਣ ਦੇ ਨਾਲ, ਬੜੇ ਪਿਆਰ ਦੇ ਨਾਲ ਛੋਟੇ ਜਿਹੇ ਬੱਚੇ ਦੇ ਸਿਰ ਤੇ ਪੱਗ ਬੰਨ੍ਹੀ, ਦਸਤਾਰ ਸਜਾਈ। ਇਹ ਸਾਨੂੰ ਸਬਕ ਦਿੰਦੀ ਹੈ Sikh ਮੁਸਲਮ ਭਾਈਚਾਰਾ ਦਾ ਕਿ ਹਮੇਸ਼ਾ Sikh ਮੁਸਲਮਾਨਾਂ ਦੇ ਨਾਲ ਖੜੇ ਨੇ ਤੇ ਮੁਸਲਮਾਨ ਸਿੱਖਾਂ ਦੇ ਨਾਲ ਖੜੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ।